ਵਾਹਿਗੁਰੂ ਜੀ ਸੋਰਠ ਮਹਲਾ ਪੰਜਵਾਂ ਘਰ ਤੀਜਾ ਜੋ ਪਦੇ ੴ ਸਤਿਗੁਰ ਪ੍ਰਸਾਦਿ ਰਾਮਦਾਸ ਸੋਰ ਮਾਤੇ ਸਭ ਉਤਾਰੇ ਪਾਪ ਕਮਾਤੇ ਨਿਰਮਲ ਹੋਏ ਕਰੇ ਈਸ਼ ਨਾਨਾ ਗੁਰਪੂਰੇ ਕੀਨੇ ਦਾ ਨਾ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰ ਈਸ਼ ਨਾਮ ਗੁਰਪੂਰੇ ਕੀਨੇ ਨਾਮ ਸਭ ਕੁਸਲ ਖੇਮ ਪ੍ਰਭ ਧਾਰੇ ਸਹੀ ਸਲਾਮਤ ਸਭ ਥੋ ਉਬਾਰੇ ਗੁਰ ਕਾ ਸੁਭਦ ਵਿਚਾਰੇ ਰਹਾਓ ਸਾਧ ਸੰਗ ਮੱਲਾਠੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇ ਆਦ ਪੁਰਖ ਪ੍ਰਭ ਪਾਉ ਸਾਂਗ ਮਾਲਾ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ